ਸੇਸਨ ਦਾ ਬੱਚਾ ਬਾਬਾ ਜੀ।
ਅੱਛਾ ਜੀ।
ਉਹਦੇ ਵਿੱਚ ਐਂਟੀ ਰੇਬੀਜ਼ ਦਾ ਇੰਜੈਕਸ਼ਨ ਜੀ ਤੇ ਡੀਵਾਰਮਿੰਗ ਬਿਲਕੁਲ ਫ੍ਰੀ ਦਿੱਤੀ।
ਸਤਿ ਸ਼੍ਰੀ ਅਕਾਲ ਦੋਸਤੋ, Moose wala ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਪਹੁੰਚੇ ਹਾਂ ਸ਼੍ਰੀ ਤਲਵੰਡੀ ਸਾਬੋ ਸਾਹਿਬ ਤੇ ਇੱਥੇ ਅੱਜ ਘੋੜੇ ਘੋੜੀਆਂ ਦਾ ਮੇਲਾ ਲੱਗਿਆ ਵਾ। ਕੱਲ੍ਹ 4 ਤਰੀਕ ਤੋਂ ਸਟਾਰਟ ਹੋਇਆ ਤੇ 10 ਤਰੀਕ ਤੱਕ ਚੱਲਣਾ। ਇੱਥੇ ਘੋੜੇ ਘੋੜੀਆਂ, ਕੁੱਤੇ, ਹੋਰ ਬਹੁਤ ਸਾਰੇ ਜਾਨਵਰ ਦਿਖਾਏ ਆਏ ਹੋਏ ਆ ਤੇ ਸਟਾਲਾਂ ਲੱਗੀਆਂ ਹੋਈਆਂ ਸਾਰੀਆਂ ਤੁਹਾਨੂੰ ਦਿਖਾਉਣੇ ਆ। ਤਾਂ ਕੈਮਰਾ ਮਾਰ ਕੇ ਵੀਡੀਓ ਨਾਲ ਬਣੇ ਰਹੋ।
ਆਹ ਦੇਖੋ ਦੋਸਤੋ, ਇੱਥੇ ਸਾਰੀਆਂ ਖਾਣੇ ਪੀਣੇ ਦੀਆਂ ਵਧੀਆ ਵਧੀਆ ਸਟਾਲਾਂ ਨੇ। ਆਹ ਜਿਵੇਂ ਜਾਨਵਰਾਂ ਦੇ ਸ਼ੌਂਕੀਆਂ ਦੇ ਮੰਨ ਲਾ ਸਮਾਨ ਆ ਜਾਂ ਕੁੱਤਿਆਂ ਦੇ ਪਟੇ ਵਗੈਰਾ ਹਨਾ, ਘੋੜਿਆਂ ਦਾ ਸਿਸਟਮ ਸਾਰਾ ਕੁਝ। ਤੇ ਬਾਕੀ ਤੁਹਾਨੂੰ ਪਤਾ ਜਿੱਥੇ ਇਕੱਠ ਹੋਵੇ ਉੱਥੇ ਖਾਣ ਪੀਣ ਵਾਲੇ ਜੂਸ ਵਗੈਰਾ ਵਾਲੇ ਹਨਾ ਸਾਰੇ ਆ ਹੀ ਜਾਂਦੇ ਨੇ। ਜਾਂ ਇੱਧਰਲੇ ਪਾਸੇ ਵੀ ਆ ਖਾਣ ਪੀਣ ਵਾਲਾ ਸਮਾਨ ਆ ਗਿਆ, ਪਿੱਛੇ ਪਾਸੇ ਉਹ ਤੁਹਾਨੂੰ ਦੇਖ ਰਹੇ ਨੇ। ਬਣੇ ਰਹੋ ਵੀਡੀਓ 'ਚ। ਘੋੜਿਆਂ ਨੇ ਆਪਦੇ ਬਹੁਤ ਸੋਹਣੇ ਵਿਆਹ ਵਾਂਗ ਟੈਂਟ ਲਗਾਏ ਹੋਏ ਆ। ਆਹ ਖੁਰਨੀ ਆ ਬਣਾਈ ਹੋਈ ਲੱਕੜ ਦੀ, ਕਿੰਨੀ ਸੋਹਣੀ ਨਵਾਬ ਵਾਲਿਆਂ ਦੀ। ਆਹ ਬੈਲ ਵਾਲੇ ਆ ਗਏ। ਅੱਡੋ ਅੱਡ ਹਜੇ ਅੱਜ ਘੋੜੇ ਜ਼ਿਆਦਾ ਮਾਤਰਾ ਦੇ ਵਿੱਚ ਆਏ ਨਹੀਂ ਸੀਗੇ ਤੇ ਉਹ ਆਪਦੀ ਥਾਂ ਦੀ ਤਿਆਰੀ ਆ। ਦੇਖ ਜੀਪਾਂ ਦੀਆਂ ਟਰੋਲੀਆਂ ਹਨਾ, ਇਹਦੇ ਵਿੱਚ ਘੋੜੇ ਆਉਂਦੇ ਆ ਦੂਰੋਂ ਨੇੜੋਂ। ਠੀਕ ਆ, ਆਹ ਦੇਖੋ ਕਿੰਨਾ ਸੋਹਣਾ ਚਿੱਟਾ ਘੋੜਾ ਤੇ ਪਿੱਛੇ ਇਹਨਾਂ ਨੇ ਆਪਦੇ ਤੰਬੂ ਲਾ ਰੱਖਿਆ। ਜਿਵੇਂ ਯਾਰ ਵਿਆਹ 'ਚ ਆਪਾਂ ਸਜਾਵਟ ਕਰਦੇ ਨਾ, ਉਵੇਂ ਸਾਰਾ ਸਿਸਟਮ ਆ ਲੋਹੇ ਦਾ, ਲੱਕੜ ਦੀਆਂ ਖੁਰਨੀਆਂ, ਆਪਦਾ ਪੂਰਾ ਪੂਰਾ ਫੁੱਲ ਅਰੇਂਜ ਕੀਤਾ ਵਾ। ਹਾਂ ਦੇਖੋ ਬਾਈ ਦੇ ਨਾਲ ਬੱਚਾ ਦਾ ਕਿੰਨਾ ਸੋਹਣਾ, ਦੇਖੋ ਵਾਈਟ ਸਨੋ ਵਾਈਟ ਆ ਗਿਆ ਜਮਾਂ। ਠੀਕ ਆ, ਲੋਕ ਆਈ ਜਾਂਦੇ ਆ, ਜਾਣਕਾਰੀ ਲਈ ਜਾਂਦੇ ਆ, ਠੀਕ ਹੈ, ਇੰਜੋਏ ਕਰੀ ਜਾਂਦੇ ਜਿਹੜੇ ਜਾਨਵਰਾਂ ਦੇ ਸ਼ੌਕੀਨ ਨੇ। ਤੇ ਹਾਲੇ ਤਾਂ ਬਹੁਤ ਸਾਰੇ ਆਈ ਜਾਂਦੇ ਦੂਰੋਂ ਨੇੜੇ ਘੋੜੇ ਆ ਗਏ। ਇੱਧਰ ਬਾਬੇ ਹੋਰੇ ਪਿੱਛੇ ਬੈਠੇ ਆ, ਤੇ ਤਿੰਨ ਇਹਨਾਂ ਕੋਲ ਬਾਈਕ ਨੇ ਤੇ ਆਰਟੀਫਿਸ਼ਲ ਖੁਰਨੀਆਂ ਆ ਗਈਆਂ, ਉਹਦੇ ਜਮਾਂ ਤੰਬੂ ਕੱਢ ਲਏ ਲੋਕਾਂ ਨੇ। ਦੇਖੋ ਕਿੰਨੇ ਸੋਹਣੇ, ਪੂਰਾ ਠੰਡ ਦਾ ਕਰਕੇ ਪੂਰਾ ਇੰਤਜ਼ਾਮ ਕੀਤਾ ਵਾ ਦੋਸਤੋ। ਆਹ ਬਲੈਕ ਘੋੜਾ ਆ ਗਿਆ, ਇਹ ਕੁਛ ਲਿਖਿਆ ਵਾ ਨਹੀਂ ਵੀ ਕਿਹੜਾ ਇਹ, ਇਹਦਾ ਨਾਂ ਇਹਦਾ ਮਾਲਕ ਵੀ ਹੈ ਨਹੀਂ ਜੀ ਕੋਲ। ਦੇਖੋ ਟੈਂਟ ਦੇਖੋ ਕਿੰਨਾ ਸੋਹਣਾ, ਪੂਰਾ ਵਧੀਆ ਮਿੱਟੀ 'ਚ।
ਬਾਬਾ ਜੀ, ਦਿਓ ਇਸ ਘੋੜੇ ਬਾਰੇ ਜਾਣਕਾਰੀ।
ਇਹ ਅਲੀ ਸੇਸਨ ਦਾ ਬੱਚਾ ਬਾਬਾ ਜੀ।
ਅੱਛਾ ਜੀ।
ਬੇਟਾ ਉਹਦਾ ਅਲੀ ਸੇਸਨ ਦਾ।
ਠੀਕ।
ਚੜ੍ਹਦੀ ਕਲਾ ਜਾਨਵਰ ਆ। ਤੁਸੀਂ ਦੱਸੋ, ਚੜ੍ਹਦੀ ਕਲਾ ਦੇਖੋ। ਦਰਸ਼ਨੀ ਲਿਆਤਾ ਬਾਬਾ ਜੀ, ਦਰਸ਼ਨੀ ਇਹ ਦਰਸ਼ਨੀ ਆਇਆ ਪੂਰਾ।
ਠੀਕ ਹੈ ਜੀ। ਵੀ
ਹਾਂਜੀ।
ਇਹਦੇ ਤੁਸੀਂ ਬੱਚੇ ਸੇਲ ਕਰਦੇ ਹੋ ਬਾਬਾ ਜੀ?
ਹਾਂਜੀ ਹਾਂਜੀ ਜੀ, ਸਟੱਡ ਸਰਵਿਸ ਚੱਲਦੀ ਹੈ ਬਾਬਾ ਜੀ।
ਠੀਕ ਹੈ। ਆਪਦਾ ਹੀ ਨੰਬਰ ਬੋਲ ਦਿਓ ਜੇ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ।
ਨੰਬਰ ਜੇ ਤੂੰ ਲੈਣਾ ਉਹ ਬਾਈ ਤੋਂ ਲੈ ਲੈ, ਨਹੀਂ ਮੇਰਾ ਨੰਬਰ ਲੈਣਾ 90560 33280।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਕਿਹੜੀ ਪੈਟ ਦੇ ਨਾਂ ਤੇ ਕੀ ਆਪਣਾ ਜੀ ਉਹ?
ਆਪਣੇ ਸਰ ਕਲੀਨਿਕ ਨੇ, ਇੱਕ ਤਾਂ ਬੰਬੇ ਪੈਟ ਬਠਿੰਡਾ ਜੀ, ਇੱਕ Mansa pet clinic and pet shop ਹੈਗੀ ਹੈ ਜੀ ਮਾਨਸਾ।
ਠੀਕ ਹੈ ਜੀ। ਆਪਾਂ ਪੱਪੀ ਦਾ ਵੀ ਕੰਮ ਆਪਣਾ?
ਹਾਂਜੀ, ਆਪਣਾ ਕੈਨਲ ਰਜਿਸਟਰਡ ਹੈ ਜੀ ਸਾਰੇ। ਮਤਲਬ ਜੋ ਵੀ ਪੱਪੀ ਲੈਣੇ ਆ, ਹਾਈ ਕੁਆਲਿਟੀ ਦੇ ਪੱਪੀ, ਪੂਰੇ ਵਧੀਆ ਪੱਪੀ ਮਿਲਦੇ ਆ ਜੀ। ਬਾਕੀ ਸਟੱਡ ਸਰਵਿਸ ਸਾਰੀ ਅਵੇਲੇਬਲ ਹੈ ਜੀ।
ਠੀਕ ਹੈ ਜੀ। ਆਹ ਕਿਹੜੀ ਨਸਲ ਹੈ ਵੀਰੇ ਜਿਹਦੀ ਗੱਲ ਕਰੀਏ?
ਇਹ ਸਮੋਇਡ ਬਰੀਡ ਹੈ ਜੀ।
ਸਮੋਇਡ ਬਰੀਡ ਆ। ਇਹ ਕਿੰਨੀ ਕੋਸਟਲੀ ਹੁੰਦੀ ਹੈ ਵੀਰੇ?
ਕੋਈ ਬਾਹਲੀ ਕੋਸਟਲੀ ਨਹੀਂ, 50,000 ਰੁਪਏ ਦਾ ਪੱਪ ਹੁੰਦਾ ਜੀ ਇਹਨਾਂ ਦਾ।
ਠੀਕ ਹੈ ਜੀ। ਇਹ ਮੇਲ ਆ ਕਿ ਫੀਮੇਲ ਆ?
ਇਹ ਪੇਅਰ ਹੈ ਜੀ ਆਪਣੇ ਕੋਲੇ ਇਹਨਾਂ ਦਾ ਵੀ।
ਅੱਛਾ।
ਹਾਂਜੀ ਹਾਂਜੀ, ਇਹ ਮੇਲ ਹੈ ਜੀ।
ਤੇ ਜੀ ਆ ਜਰਮਨ ਆ ਗਈ ਜੀ?
ਇਹ ਜਰਮਨ ਸ਼ੈਪਰਡ ਹੈ ਜੀ, ਇਹ ਸ਼ਾਰਟ ਕੋਟ ਜਰਮਨ ਸ਼ੈਪਰਡ ਹੈ ਜੀ। BA 11।
ਇਹ BA 11 Mars ਪੋਮੇਰਲੀਅਸ ਦਾ ਸਨ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਉਹ ਡਬਲ ਕੋਟ ਜੀ?
ਇਹ ਲੌਂਗ ਕੋਟ ਹੈ ਜੀ। ਇਹ ਮੈਕਸ ਦਾ ਸਨ ਹੈ ਜੀ, 10 ਵਾਰ ਦਾ B1 ਸੀਗਾ ਉਹ।
ਲੌਂਗ ਕੋਟ ਆ। ਠੀਕ ਹੈ ਜੀ।
ਹਾਂਜੀ, ਇੰਡੀਆ ਚੈਂਪੀਅਨ ਸੀਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਕੀ ਸਰਵਿਸ ਆਪਣੀ ਚੱਲ ਰਹੀ ਹੈ?
ਬਾਕੀ ਇੱਥੇ ਸਰਵਿਸ ਜੀ ਆਪਾਂ ਕੈਂਪ ਲਾਇਆ ਹੋਇਆ ਜੀ ਫ੍ਰੀ ਦੇ ਵਿੱਚ, ਉਹਦੇ ਵਿੱਚ ਐਂਟੀ ਰੇਬੀਜ਼ ਦਾ ਇੰਜੈਕਸ਼ਨ ਜੀ ਤੇ ਡੀਵਾਰਮਿੰਗ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ ਜੀ।
ਠੀਕ ਹੈ ਜੀ।
ਚਾਹੇ ਉਹ ਸਟ੍ਰੇ ਡੌਗ ਹੈ, ਚਾਹੇ ਪੈਟ ਡੌਗ ਹੈ ਜੀ, ਜਿੰਨੇ ਮਰਜ਼ੀ ਲੈ ਕੇ ਆਓ, ਫ੍ਰੀ ਸੇਵਾ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਤਲਵੰਡੀ ਸਾਬੋ, ਸ੍ਰੀ ਦਮਦਮਾ ਸਾਹਿਬ।
ਹਾਂਜੀ, ਤਲਵੰਡੀ ਸਾਬੋ, ਦਮਦਮਾ ਸਾਹਿਬ ਜੀ।
ਇੱਥੇ ਘੋੜੀਆਂ ਦਾ ਮੇਲਾ ਚੱਲ ਰਿਹਾ ਜਿਹੜਾ 10 ਤਰੀਕ ਤੱਕ ਚੱਲੂਗਾ ਨਾ ਵੀਰੇ?
ਹਾਂਜੀ, 10 ਤਰੀਕ ਤੱਕ ਫ੍ਰੀ ਸਰਵਿਸ ਹੈ ਜੀ, ਜੋ ਮਰਜ਼ੀ ਲੈ ਕੇ ਆਓ ਜੀ।
ਤੇ ਵੀਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਪ੍ਰਕਾਰ ਦੇ ਕਤੂਰੇ ਚਾਹੀਦੇ ਤੁਹਾਨੂੰ। ਤੇ ਜੇ ਬਾਈ ਨੇ ਫ੍ਰੀ ਚ ਕੈਂਪ ਵੀ ਲਾਇਆ ਵਾ, ਡੀਵਾਰਮ ਦੀ ਕਿੱਟ ਤੇ ਐਂਟੀ ਰੈਬਿਜ ਦਾ ਟੀਕਾ। ਤੇ ਆਪਣਾ ਨੰਬਰ ਬੋਲ ਦਿਓ ਬਾਈ ਜੀ।
9780454254 ਜੀ।
ਠੀਕ ਹੈ ਦੋਸਤੋ, ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਵਧੀਆ ਨਸਲ ਦੇ ਬਾਈ ਕੋਲੇ ਕੁੱਤੇ ਨੇ ਤੇ ਜੋੜੇ ਹੀ ਨੇ, ਸਾਰੇ ਪੇਅਰ ਨੇ। ਆਹ ਵੀ ਵੱਖਰੀ ਕਿਸਮ ਦਾ ਸੀਗਾ, ਸਾਨੂੰ ਬਹੁਤ ਸੋਹਣਾ ਲੱਗਿਆ। ਤੇ ਠੀਕ ਹੈ ਬਾਈ ਜੀ, ਵੀਡੀਓ 'ਚ ਟਾਈਮ ਦਿੱਤਾ, ਧੰਨਵਾਦ ਤੁਹਾਡਾ।
ਠੀਕ ਹੈ, ਠੀਕ ਹੈ, ਧੰਨਵਾਦ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ।
ਉਹ ਜਿਹੜਾ ਲੂਚਾ ਜਾਂ ਕੀ ਜਰਮਨ ਤੇ ਕਿਹਦਾ ਉਹ 7000 ਦਾ ਇੱਕ ਕੋਰ ਵਾਲਾ।
ਕੁੱਤੀ ਵੀਰੇ, ਕੁੱਤਾ ਹੈ।
ਉਹ ਪੰਬੀਰੀਅਨ ਕਿੰਨੇ ਦੀ ਹੋਈ?
ਕੁੱਤੇ 3500 ਦੇ।
ਕੁੱਤੇ ਜਾਨਵਰ ਆ, ਜਾਨਵਰ ਜੀ ਕਿਹੜਾ ਕਿਹੜਾ ਜਾਨਵਰ ਹੈ?
ਅੱਜ ਦੋਸਤੋ ਘੋੜੇ ਘੋੜੀਆਂ ਦਾ ਮੇਲਾ ਲੱਗਿਆ ਗਾ ਤਲਵੰਡੀ ਸਾਬੋ, ਤੇ ਬਾਈ ਹਰੇ ਨਾ ਚਕੋਰਾਂ ਲੈ ਕੇ ਆਏ ਵੇ ਆ, ਤੇ ਬਾਈ ਨਾਲ ਕਰਾਉਣੇ ਗੱਲਬਾਤ।
ਮੈਂ ਤਾਂ ਕਹਿੰਦਾ ਮੈਂ।
ਦੋਸਤ, ਕਿਹੜਾ ਇਲਾਕਾ ਆਪਣਾ? ਕਿਹੜਾ ਇਲਾਕਾ ਹੈਗਾ, ਕਿੱਥੋਂ ਆਏ ਹੋ?
यूपी, इलाहाबाद, प्रयागराज।
ਯੂਪੀ ਤੋਂ ਆਏ ਵੇ ਆ। ਤੇ ਕਿੰਨੀਆਂ ਚਕੋਰਾਂ ਨੇ ਆਪਣੇ ਕੋਲੇ?
सिकोरा होगा 500-600।
500-600। ਪਹਿਲਾਂ ਕਿੱਥੇ ਆਏ ਸੀਗੇ?
पहले मुक्तसर गए थे।
ਸ੍ਰੀ ਮੁਕਤਸਰ ਸਾਹਿਬ। ਉੱਥੇ ਕਿੰਨੇ ਕੁ ਪੀਸ ਵੇਚ ਗਏ?
मुक्तसर से आया बस 1000 पीस।
1000 ਪੀਸ। ਤੇ ਇਹ ਕਿੰਨੇ ਕੁ ਪੀਸ ਆਈਡੀ ਇਹਨਾਂ ਦਾ?
1200 रुपया जोड़ा।
1200 ਜੋੜੀ, ਇੱਕ ਮੇਲ ਇੱਕ ਫੀਮੇਲ।
जोड़ी। एक मेल एक फीमेल रहेगा।
ਠੀਕ ਆ। ਤੇ ਇਹ ਕਾਹਦੇ ਕੰਮ ਆਉਂਦੇ? ਸ਼ੌਂਕ ਵਾਸਤੇ ਰੋਕ ਰੱਖਦੇ ਕਿ ਇਹਦਾ ਆਂਡਾ ਉਂਡਾ ਵੀ ਕੰਮ ਆਉਂਦਾ?
ये शौक के लिए पालते हैं, अंडे के वास्ते बच्चे निकालो, अंडे खाओ।
ਆਂਡਾ ਵੀ ਖਾ ਸਕਦੇ ਇਹਦਾ? ਆਂਡੇ ਦਾ ਪਤਾ ਕੀ ਰੇਟ ਰੂਟ ਵਿਕਦਾ ਇਹਦਾ?
अंडे का एक अंडे 40 रुपये।
40 ਰੁਪਏ ਦਾ ਆਂਡਾ ਵਿਕਦਾ। ਠੀਕ ਆ।
अपना।
ਤੇ ਐਵਰੇਜ ਇਹਦੀ ਕਿੰਨੀ ਐਵਰੇਜ ਹੁੰਦੀ ਹੈ ਸਾਲ 'ਚ, ਕਿੰਨੇ ਆਂਡੇ ਦੇ ਦਿੰਦੀ ਹੈ, ਜਿਵੇਂ ਮੁਰਗੀਆਂ ਦਿੰਦੀਆਂ ਆਂਡੇ?
6 महीने लगातार अंडा देगा।
6 ਮਹੀਨੇ ਲਗਾਤਾਰ ਆਂਡਾ ਦਿੰਦੀ ਹੈ। ਠੀਕ ਆ ਦੋਸਤੋ, 1200 ਦਾ ਜੋੜਾ ਇਹ, ਤੇ ਬਾਈ ਹਰੇ ਕਹਿੰਦੇ 6 ਮਹੀਨੇ ਲਗਾਤਾਰ ਆਂਡੇ ਦਿੰਦੀ ਇਹ। ਤੇ ਕਿੰਨੇ ਕਿੰਨੇ ਬੰਦੇ ਆਏ ਸਾਰੇ ਤੁਸੀਂ? ਕਿੰਨੇ ਬੰਦੇ ਆਏ ਸਾਰੇ?
हम लोग 7 बंदे हैं।
4 ਬੰਦੇ ਆਏ ਹੋ?
7 7 7।
ਸੱਤ ਬੰਦੇ ਆਏ ਨੇ। ਤੇ ਰਹਿਣੇ ਰੂਣੇ ਕਿੱਥੇ ਹੋ ਫਿਰ?
रहने को तंबू लगाया है।
ਅੱਛਾ।
मेले के बगल में।
ਠੀਕ ਆ। ਤੇ ਇਹ ਮੇਲਾ ਕਿੰਨੇ ਦਿਨ ਚੱਲਣਾ ਪਤਾ?
मेला ये 4 से शुरू हुआ है, 10 तारीख तक रहेगा।
4 ਤੋਂ 10 ਤਰੀਕ ਤੱਕ ਤੁਸੀਂ ਇੱਥੇ ਹੀ ਹੋ?
हाँ, यहीं पे।
ਲੈ ਵੀ, ਤੇ ਇਹਦਾ ਰੇਟ ਫਿਕਸ ਆ ਕਿ ਮਾਨਤਾਨ ਕਰ ਦੋਗੇ ਅਗਲੇ ਦਾ? ਰੇਟ ਇਹਦਾ ਘਟਾ ਵਧਾ ਅਗਲੇ ਨੂੰ?
और कट करने पे 1100 1000 तक आएगा।
ਹਾਂ, ਇਹ ਕਹਿੰਦਾ ਬਸ ਖਿੱਚ ਧੂੜ ਕਰਕੇ ਬਾਈ ਕਹਿੰਦਾ 1000 ਦਾ ਜੋੜਾ ਦੇ ਦਿੰਦੇ ਆ। ਤੇ ਕੋਈ ਚਕੋਰਾਂ ਦਾ ਸ਼ੌਂਕੀ ਹੋਵੇ ਤੇ ਬਾਈ ਹਰਾਂ ਤੋਂ ਪਤਾ। ਇਹਦਾ ਮੇਲ ਫੀਮੇਲ ਦੀ ਕੀ ਪਹਿਚਾਣ ਆ?
मेल का गोदी बड़ा रहेगा और फीमेल का छोटा रहेगा।
ਹਾਂ।
और ये फेस ये भी बड़ा रहेगा, ये मुंडा बड़ा रहेगा।
ਠੀਕ ਆ ਦੋਸਤ, ਤੇ ਬਾਈ ਹਰਾਂ ਤੋਂ ਜ਼ਰੂਰ ਖਰੀਦੋ ਜੇ ਕੋਈ ਇੱਥੇ ਆਉਂਦਾ। ਵੱਡੀ ਸੜਕ ਤੇ ਤਲਵੰਡੀ ਸਾਬੋ ਜਦੋਂ ਆਪਾਂ ਵੜਦੇ ਆ, ਉੱਥੇ ਘੋੜੀਆਂ ਦਾ ਮੇਲਾ ਲੱਗਿਆ ਵਾ।